ਇੱਕ ਨਿੱਜੀ ਕੰਪਨੀ ਦੀ ਬੱਸ ਦੇ ਕੰਡਕਟਰ ਦੀ ਗੁੰਡਾਗਰਦੀ ਦੇਖੋ, ਜਿਹਨੇ ਇੱਕ ਨੌਜਵਾਨ ਮੁੰਡੇ ਨੂੰ ਧੱਕਾ ਮਾਰ ਕੇ ਚੱਲਦੀ ਹੋਈ ਬੱਸ ਦੇ ਵਿੱਚੋਂ ਥੱਲੇ ਸੁੱਟ ਦਿੱਤਾ ਤੇ ਜਦੋਂ ਮੁੰ- ਮੁੰਡਾ ਸੜਕ ਦੇ ਉੱਪਰ ਡਿੱਗਦਾ ਏ, ਉਹ ਬੁਰੀ ਤਰ੍ਹਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਤੇ ਜ਼ਖਮੀ ਹੋਣ ਕਰਕੇ ਉਸ ਮੁੰਡੇ ਦੀ ਮੌਤ ਹੋ ਜਾਂਦੀ ਆ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਮੁੰਡਾ ਸੀਗਾ, ਇਹ ਕਿਸੇ ਮਰਗ ਦੇ ਭੋਗ ਤੇ ਜਾ ਰਿਹਾ ਸੀ, ਤਾਂ ਇਹਨੇ ਬੱਸ ਕੰਡਕਟਰ ਨੂੰ ਕਿਹਾ ਕਿ ਮੈਨੂੰ ਅਗਲੇ ਸਟਾਪ ਦੇ ਉੱਪਰ ਉਤਾਰ ਦੇਈਂ, ਤਾਂ ਬੱਸ ਕੰਡਕਟਰ ਦਾ ਕਹਿਣਾ ਸੀ ਕਿ ਇਸ ਸਟਾਪ ਦੇ ਉੱਪਰ ਸਾਡੀ ਬੱਸ ਨਹੀਂ ਰੁਕ ਸਕਦੀ। ਇਸੇ ਨੂੰ ਲੈ ਕੇ ਦੋਵਾਂ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਤਾਂ ਇਹਦੇ ਵਿੱਚ ਇੰਨੇ ਨੂੰ ਜਿਹੜਾ ਕੰਡਕਟਰ ਆ ਗੁੱਸੇ ਦੇ ਵਿੱਚ ਆ ਜਾਂਦਾ ਤੇ ਉਹ ਇੰਨੇ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਕਿ ਚੱਲਦੀ ਬੱਸ ਦੇ ਵਿੱਚੋਂ ਉਹ ਮੁੰਡੇ ਨੂੰ ਧੱਕਾ ਮਾਰ ਦਿੰਦਾ, ਜਿਹਦੇ ਕਰਕੇ ਮੁੰਡੇ ਦਾ ਬੈਲੈਂਸ ਵਿਗੜ ਜਾਂਦਾ। ਬੈਲੈਂਸ ਵਿਗੜਨ ਕਰਕੇ ਮੁੰਡਾ ਜਿਹੜਾ ਦਰਵਾਜ਼ੇ ਥਣੀ ਸੜਕ ਦੇ ਉੱਪਰ ਡਿੱਗ ਪੈਂਦਾ, ਕਿਉਂਕਿ ਬੱਸ ਚੱਲ ਰਹੀ ਸੀ, ਤਾਂ ਮੁੰਡਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ, ਜਿਹਦੇ ਕਰਕੇ ਉਸ ਮੁੰਡੇ ਦੀ ਮੌਤ ਹੋ ਜਾਂਦੀ ਆ।